ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਨਾ ਰਾਸ ਨ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟੇ ਵਣਜ ਵਣਜੈ, ਮਨ ਤਨ ਖੋਟਾ ਹੋਏ। ਫਾਹੀ ਫਾਥੈ ਮਿਰਗ ਜਿਉ, ਦੂਖ ਘਣੋ ਨਿਤ ਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤੇਈ ਅੰਗ ਤੇ ਸੁਭਾਇਮਾਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਸਾਨੂੰ ਕੀ ਸੰਦੇਸ਼ ਦੇ ਰਹੇ ਹਨ, ਆਓ ਇਹਨਾਂ ਤੁਕਾਂ ਦੀ ਵਿਚਾਰ ਕਰੀਏ। ਜਿਨਾ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਕੀ ਸਾਨੂੰ ਸਮਝਾ ਰਹੇ ਹਨ ਕਿ ਜਿਸ ਇਨਸਾਨ ਕੋਲ, ਜਿਸ ਮਨੁੱਖ ਕੋਲ ਸੱਚ ਦੀ ਪੂੰਜੀ ਨਹੀਂ ਹੈ, ਉਹਨਾਂ ਨੂੰ ਕਿਵੇਂ ਸੁੱਖ ਪ੍ਰਾਪਤ ਹੋ ਸਕਦਾ ਹੈ, ਉਹਨਾਂ ਨੂੰ ਆਤਮਿਕ ਆਨੰਦ ਕਿਵੇਂ ਮਿਲ ਸਕਦਾ ਹੈ। ਭਾਵ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਹੁਕਮ ਵਿੱਚ ਚੱਲ ਕੇ, ਉਹਦੀ ਰਜ਼ਾ ਵਿੱਚ ਰਹਿ ਕੇ, ਚੰਗੇ ਕੰਮ ਕਰਕੇ ਚੰਗੀ ਘਾਲ ਕਮਾਈ ਨਹੀਂ ਕੀਤੀ, ਉਹਨਾਂ ਨੂੰ ਆਤਮਿਕ ਆਨੰਦ ਕਿਵੇਂ ਮਿਲ ਸਕਦਾ ਹੈ। ਇੱਥੇ ਗੁਰੂ ਸਾਹਿਬ ਨੇ ਕਮਾਈ, ਉਸ ਪੈਸੇ ਵਾਲੀ ਕਮਾਈ ਨੂੰ ਨਹੀਂ ਕਿਹਾ। ਇੱਥੇ ਗੁਰੂ ਸਾਹਿਬ ਨੇ ਉਸ ਕਮਾਈ ਦੀ ਗੱਲ ਕੀਤੀ ਹੈ ਜੋ ਇਨਸਾਨ ਨੂੰ ਪਰਮਾਤਮਾ ਦੇ ਹੁਕਮ ਵਿੱਚ ਚੱਲ ਕੇ, ਉਹਦੀ ਰਜ਼ਾ ਵਿੱਚ ਰਹਿ ਕੇ, ਚੰਗੇ ਕੰਮ ਕਰਕੇ ਜੋ ਇਸ ਸੰਸਾਰ ਤੋਂ ਸ਼ੋਭਾ ਮਿਲਦੀ ਹੈ, ਜੋ ਇਸ ਸੰਸਾਰ ਤੋਂ ਮਾਣ ਆਦਰ ਸਤਿਕਾਰ ਮਿਲਦਾ ਹੈ, ਗੁਰੂ ਸਾਹਿਬ ਨੇ ਉਸ ਕਮਾਈ ਦੀ ਗੱਲ ਕੀਤੀ ਹੈ। ਜੇ ਤੇਰੇ ਕੋਲ ਉਹ ਕਮਾਈ ਨਹੀਂ ਹੈ, ਫਿਰ ਤੈਨੂੰ ਕਿਵੇਂ ਆਤਮਿਕ ਆਨੰਦ ਮਿਲ ਸਕੇਗਾ।
ਖੋਟੇ ਵਣਜ ਵਣਜੈ ਮਨ ਤਨ ਖੋਟਾ ਹੋਏ। ਤੂੰ ਖੋਟਾ ਵਪਾਰ ਕਰ ਰਿਹਾ ਹੈ, ਕੂੜ ਦਾ ਵਪਾਰ ਕਰ ਰਿਹਾ ਹੈ, ਇਸ ਨਾਲ ਤੇਰਾ ਮਨ ਵੀ ਮਲੀਨ ਹੋ ਗਿਆ ਹੈ, ਤੇਰਾ ਤਨ ਵੀ ਭ੍ਰਿਸ਼ਟ ਹੋ ਗਿਆ ਹੈ, ਤੇਰੇ ਸਾਰੇ ਸਰੀਰ ਵਿੱਚ ਕੂੜ ਹੀ ਭਰ ਗਿਆ ਹੈ। ਫਾਹੀ ਫਾਥੈ ਮਿਰਗ ਜਿਉ ਦੂਖ ਘਣੋ ਨਿਤ ਹੋਏ। ਇਸ ਤੁਕ ਰਾਹੀਂ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਕੂੜ ਦਾ ਵਪਾਰ ਕਰਕੇ ਤੇਰਾ ਮਨ ਤਨ ਤਾਂ ਖੋਟਾ ਕੂੜ ਹੋ ਹੋ ਹੀ ਗਿਆ ਹੈ, ਇਸ ਨਾਲ ਤੂੰ ਐਵੇਂ ਸਾਰੀ ਉਮਰ ਰੋਂਦਾ ਰਹੇਗਾ, ਜਿਵੇਂ ਜਾਲ ਵਿੱਚ ਫਸਿਆ ਹੋਇਆ ਹਿਰਨ ਦੁੱਖ ਸਹਿ ਕੇ ਬਿਰਲਾਪ ਕਰਦਾ ਹੈ, ਐਵੇਂ ਤੂੰ ਸਾਰੀ ਉਮਰ ਕੂੜ ਦੇ ਕੰਮ ਕਰਕੇ ਦੁਖੀ ਹੋ ਕੇ ਰੋਂਦਾ ਰਹੇਗਾ। ਇਹਨਾਂ ਤੁਕਾਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਹਰ ਰੋਜ਼ ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਗੁਰਬਾਣੀ ਦਾ ਗੁਰਬਾਣੀ ਦੀਆਂ ਤੁਕਾਂ ਦਾ ਪਾਠ ਤੇ ਵਿਚਾਰ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।